ਨਾਭਾ ਬਲਾਕ ਦੇ ਪਿੰਡ ਹਸਨਪੁਰ ਪੁਲ ਦੇ ਨਜ਼ਦੀਕ ਨਰੇਗਾ ਮਜ਼ਦੂਰਾਂ ਦੇ ਉੱਪਰ Tractor ਚੜ੍ਹ ਗਿਆ ਹੈ। ਇਸ ਦੌਰਾਨ ਦੋ ਔਰਤਾਂ ਦੀ ਮੌਤ ਹੋ ਗਈ ਹੈ ਤੇ ਦਰਜਨ ਦੇ ਕਰੀਬ ਲੋਕ ਜ਼ਖਮੀ ਹੋਏ ਨੇ, ਜਿਸ ਦੇ ਵਿੱਚ ਇੱਕ ਬਜ਼ੁਰਗ ਵੀ ਸ਼ਾਮਿਲ ਹੈ। ਫੱਟੜ ਨਾਭਾ ਦੇ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਚੱਲ ਰਹੇ ਨੇ। Tractor ਪ੍ਰਵਾਸੀ ਮਜ਼ਦੂਰ ਚਲਾ ਰਿਹਾ ਸੀ, ਇਹ ਦੱਸਿਆ ਜਾ ਰਿਹਾ ਹੈ, ਜਿਸ ਦੀ ਸਪੀਡ ਬਹੁਤ ਤੇਜ਼ ਸੀ। ਮੌਕੇ ਤੇ ਹਲਕਾ ਵਿਧਾਇਕ ਨੇ ਪਹੁੰਚ ਕੇ ਜਿੱਥੇ ਫੱਟੜ ਹੋਏ ਵਿਅਕਤੀਆਂ ਦਾ ਹਾਲ ਜਾਣਿਆ, ਉੱਥੇ ਅਣਗਹਿਲੀ ਵਰਤਣ ਵਾਲੇ Tractor ਚਾਲਕ ਖਿਲਾਫ ਸਖਤ ਕਾਰਵਾਈ ਦਾ ਭਰੋਸਾ ਵੀ ਦਿਵਾਇਆ। ਇਸ ਦੌਰਾਨ ਜ਼ਖਮੀ ਬਜ਼ੁਰਗ ਨੇ ਦੱਸਿਆ ਕਿ ਨਰੇਗਾ ਦੀ ਹਾਜ਼ਰੀ ਵੀ ਉਹ ਲਗਾ ਰਹੇ ਸਨ ਪ੍ਰਵਾਸੀ ਮਜ਼ਦੂਰ, ਜਿਸ ਦੇ ਉੱਪਰ Tractor ਚੜਾ ਦਿੱਤਾ ਗਿਆ। ਉਹਨਾਂ ਕਿਹਾ ਕਿ ਇਸ ਦੌਰਾਨ ਹੋਰ ਵੀ ਲੋਕ ਜ਼ਖਮੀ ਹੋਏ ਨੇ। ਪਿੰਡ ਵਾਸੀਆਂ ਨੇ Tractor ਚਾਲਕ ਤੇ ਦੋਸ਼ ਲਗਾਇਆ ਕਿ ਬਹੁਤ ਤੇਜ਼ ਰਫ਼ਤਾਰ ਦੇ ਨਾਲ Tractor ਚਲਾ ਰਿਹਾ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ।
ਥੋੜ੍ਹੀ ਦੇਰ ਪਹਿਲਾਂ ਹੀ ਫੋਨ ਆਇਆ ਸਾਡੇ ਉੱਥੋਂ ਵਲੰਟੀਅਰ ਦਾ ਕਿ ਹਸਨਪੁਰ ਤੁੰਗਾਂ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਕਿ ਤੇ ਭਈਆ ਤੇ ਤਿੰਨ ਚਾਰ ਭਈਏ ਸੀਗੇ Tractor ਤੇ ਪਨੀਰੀ ਲੈ ਕੇ ਜਾ ਰਹੇ ਸੀਗੇ ਤੇ Tractor ਬੇਕਾਬੂ ਹੋ ਗਿਆ। ਮਨਰੇਗਾ ਤੇ ਹੀ ਜਿਹੜੀਆਂ ਨੇ ਮਨਰੇਗਾ ਦੀਆਂ ਵਰਕਰਾਂ ਸੜਕ ਤੇ ਕੰਮ ਕਰ ਰਹੀਆਂ ਸੀਗੀਆਂ ਤੇ ਉਹ Tractor ਬੇਕਾਬੂ ਹੋ ਕੇ ਉਹਨਾਂ ਮਨਰੇਗਾ ਵਰਕਰਾਂ ਤੇ ਚੜ੍ਹ ਗਿਆ, ਜਿਹਦੇ ਵਿੱਚੋਂ ਰਾਈਟ ਵੇ ਦੋ ਬਜ਼ੁਰਗ ਮਹਿਲਾਵਾਂ ਦੀ ਜਿਹੜੀ ਹੈ ਮੌਤ ਹੋ ਗਈ ਹੈ ਤੇ ਜਿਹੜੀਆਂ 8 ਇੰਜਰਡ ਨੇ, ਕਈਆਂ ਦੇ ਸਿਰ 'ਚ ਸੱਟ ਲੱਗੀ ਹੈ। ਹੁਣ ਟੈਸਟ ਹੋਣ ਤੋਂ ਬਾਅਦ ਪਤਾ ਲੱਗੂਗਾ ਕੀ ਕੰਡੀਸ਼ਨ ਹੈ। ਤੇ ਇੱਥੇ ਮੈਂ ਆਪ ਵਿਜ਼ਿਟ ਕੀਤਾ, ਬੇਨਤੀ ਕੀਤੀ ਡਾਕਟਰ ਸਾਹਿਬਾਨ ਨੂੰ ਕਿ ਜਲਦੀ ਇਹਨਾਂ ਦੇ ਟੈਸਟ ਕੀਤੇ ਜਾਣ ਤੇ ਔਰ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਜਾ ਕੇ ਉੱਥੇ ਪ੍ਰੋਪਰ ਜਿਹੜਾ ਕਾਰਵਾਈ ਹੋਵੇ ਔਰ ਕਾਨੂੰਨ ਦੇ ਮੁਤਾਬਕ ਜਿਹੜੀ ਕਾਰਵਾਈ ਬਣਦੀ ਹੈ, ਸਖਤ ਤੋਂ ਸਖਤ ਕਾਰਵਾਈ।
65 ਦੇ ਕਰੀਬ ਬੰਦੇ ਦੱਸੇ ਜਾ ਰਹੇ ਜਿਹੜੇ ਉੱਥੇ ਕੰਮ ਕਰੇ, ਵੱਡਾ ਹਾਦਸਾ ਵੀ ਹੋ ਸਕਦਾ ਸੀ।
ਵੱਡਾ ਹਾਦਸਾ ਬਿਲਕੁਲ ਜੀ, ਇਹ ਵੀ ਵੱਡਾ ਹੀ ਹੈ ਜੀ। ਦੇਖੋ, ਇਨਸਾਨ ਦੀ ਤਾਂ ਜ਼ਿੰਦਗੀ ਜ਼ਿੰਦਗੀ ਹੈ ਜੀ। ਦੋ ਸਾਡੀਆਂ ਬਜ਼ੁਰਗ ਮਾਤਾਵਾਂ ਚਲੇ ਗਈਆਂ, ਬੜਾ ਅਫਸੋਸ ਹੈ ਇਸ ਗੱਲ ਦਾ। ਔਰ ਮਨਰੇਗਾ ਵਰਕਰ ਨੇ, ਔਰ ਮੈਂ ਮੰਗ ਵੀ ਕਰੂੰਗਾ ਕਿ ਸਾਡੇ ਸੀਐਮ ਸਾਹਿਬ ਦੇ ਨੋਟਿਸ ਦੇ ਵਿੱਚ ਲੈ ਕੇ ਆਵਾਂਗੇ ਕਿ ਮਨਰੇਗਾ ਵਰਕਰਾਂ ਨੂੰ ਕੋਈ ਨਾ ਕੋਈ ਮਾਲੀ ਮਦਦ ਜਿਹੜੀ ਹੈ ਦਿੱਤੀ ਜਾਵੇ।
ਤੇ ਜੋ ਬਣਦੀ ਕਾਨੂੰਨੀ ਕਾਰਵਾਈ ਵੀ ਹੈ ਜਿਹੜੀ ਪ੍ਰਵਾਸੀ
ਬਿਲਕੁਲ ਬਿਲਕੁਲ, Tractor ਜਿਹੜਾ ਚਲਾ ਰਿਹਾ ਸੀਗਾ, ਜਿਹਦਾ Tractor ਹੈ, ਜੋ ਵੀ ਹੈਗਾ, ਸਾਰਿਆਂ ਤੇ ਕਾਨੂੰਨੀ ਕਾਰਵਾਈ।
ਹਾਜ਼ਰੀ ਲਾ ਰਹੇ ਤੇ ਉਦੋਂ ਬਈਏ Tractor ਲੈ ਕੇ ਆਏ ਨੇ, Tractor ਉੱਤੇ ਹੀ ਚਾੜਤਾ ਸਾਲਿਆਂ ਨੇ, ਰੋਕਿਆ ਨੀ।
ਹੂੰ ਹੂੰ ਕੌਣ ਚਲਾ ਰਿਹਾ ਸੀ?
ਭਈਆ ਚਲਾ ਰਿਹਾ ਸੀ।
ਭਈਆ ਚਲਾ ਰਿਹਾ ਸੀ।
ਹਾਂ।
ਕਿੰਨੇ ਜਾਣੇ ਤੁਸੀਂ ਕੰਮ ਕਰ ਰਹੇ ਤੇ ਮਨਰੇਗਾ ਦਾ?
ਨਰੇਗਾ ਦੇ ਸਾਡੇ 25 ਜਣੇ ਤਾਂ ਹਿੰਮਤਪੁਰੇ ਦੇ ਤੇ
ਹੂੰ
35-40 ਜਣੇ ਤੁੰਗਾ ਦੇ ਤੇ।
ਅੱਛਾ।
ਹਾਂ ਜੀ।
ਤੇ
ਮੇਰੇ ਉੱਤੇ ਹੀ ਟਾਇਰ ਚਾੜਤਾ ਜੀ, ਆਹ ਦੇਖੋ ਸਾਰੇ ਸੱਟ ਲੱਗੀ।
ਅੱਛਾ, ਟਾਇਰ ਚਾੜਤਾ।
ਹਾਂ, ਕੋਈ ਪਤਾ ਨਹੀਂ, ਹਾਜ਼ਰੀ ਲਵਾ ਰਹੇ ਤੇ ਜੀ ਅਸੀਂ।
ਅਸੀਂ ਹਾਜ਼ਰੀ ਇੱਕ ਸਾਈਡ ਤੇ
ਹਾਂ ਹਾਂ, ਮੈਨੂੰ ਲੱਗਦਾ ਹੋਣਗੇ 10-12।
10-12 ਫੱਟੜ।
ਹਾਂ।
ਨਰੇਗਾ ਵਾਲੇ ਹਾਜ਼ਰੀ ਲਵਾ ਰਹੇ ਸੀਗੇ ਨਹਿਰ ਦੇ ਉੱਪਰ ਬੈਠੇ। ਪਿੰਡੋਂ ਭਈਏ Tractor ਲੈ ਕੇ ਆ ਰਹੇ ਸੀਗੇ। ਜ਼ਿਮੀਂਦਾਰਾਂ ਦੇ ਸਾਡੇ ਪਿੰਡ ਦਾ Tractor ਹੈ।
ਭਈਏ ਟਰੈਕਟਰ ਚਲਾ ਰਹੇ ਨੇ, ਭਈਆਂ ਦਾ ਕੀ ਮਰਜ਼ੀ ਆ ਵੀ ਟਰੈਕਟਰ ਚਲਾਉਣਗੇ।
ਇਹ ਕੀ ਕਰਦੇ ਸੀ ਜਿਹੜੇ ਸਾਰੀ ਇੱਥੇ?
ਨਰੇਗਾ ਦੀ ਹਾਜ਼ਰੀ ਲੱਗ ਰਹੀ ਸੀ।
ਕਿੰਨੇ ਜਾਣੇ ਸੀ ਟੋਟਲ?
ਹੁਣ 60 65 ਬੰਦੇ ਜੀ।
ਕਿਹੜੇ ਪਿੰਡ ਦੇ ਸੀਗੇ ਇਹ?
ਪਿੰਡ ਤੁੰਗਾ ਜੀ।
ਕਿੰਨੇ ਜ਼ਖਮੀ ਹੋਏ ਨੇ, ਕਿੰਨੇ ਦੀ ਡੈਥ ਹੋ ਗਈ?
ਦੋ ਬੰਦੇ ਦੀ ਡੈਥ ਹੋ ਗਈ ਜੀ, 10 12 ਜਣੇ ਜ਼ਖਮੀ।
ਕੀ ਬੀਬੀਆਂ ਹੀ ਨੇ ਦੋਨੋਂ?
ਦੋ ਬੀਬੀਆਂ ਨੇ।
ਕਿੰਨੀ ਕੁ ਉਮਰ ਦੀਆਂ ਨੇ?
ਹੁਣ ਜੀ 55 60 ਸਾਲ ਦੀ।
ਇਹ ਟਰੈਕਟਰ ਕਿਹਦਾ ਸੀ?
ਪਿੰਡ ਤੁੰਗਾ ਦਾ ਜੀ।
ਨਹੀਂ, ਇਹਦਾ ਨਾਮ ਕੀ ਆ?
ਜਗਪਾਲ ਸਿੰਘ ਦੱਸਦੇ ਨੇ, ਬਾਕੀ ਟਰੈਕਟਰ ਪਤਾ ਨਹੀਂ ਕਿਹਦਾ ਹੋ ਗਿਆ ਜੀ।
ਇਹ ਕਿੰਨੇ ਕੁ
ਇਹ ਫਿਰ ਉਹਨਾਂ ਦਾ ਟਰੈਕਟਰ ਲਈ ਫਿਰਦੇ ਸੀ?
ਟਰੈਕਟਰ ਭਈਆਂ ਕੋਲ ਸੀ, ਭਈਏ ਬਹੁਤ ਲੈ ਕੇ ਆਏ ਨੇ ਜੀ।
ਉਤਰਿਆ ਖੜਾ ਹੀ ਟਰੈਕਟਰ ਉਹਦਾ ਚੋ।
ਟਰੈਕਟਰ ਉੱਥੇ ਹੀ ਛੱਡ ਕੇ ਭੱਜ ਗਏ ਜੀ।
ਕੌਣ ਸੀ ਉਹਦੇ ਚ?
ਮੇਰੀ ਮਾਤਾ ਦੀ ਜੀ, ਜਰਨੈਲ ਕੌਰ ਹੈ ਜੀ।
ਕੀ ਨਾਂ ਉਹਦਾ? ਕਿੰਨੀ ਕੁ ਉਮਰ ਹੈ?
ਉਮਰ 58 60 ਸਾਲ ਹੋ ਗਈ। ਟਰੈਕਟਰ ਚੋਏ ਦੇ ਵਿੱਚ ਖੜਾ ਜੀ, ਉਹ ਉਤਰਿਆ ਉੱਥੇ।
ਕਿੰਨੀ ਕੁ ਸਪੀਡ ਸੀ?
ਅੱਛਾ, ਵਿੱਚ ਤਾਰਤਾ।
ਸਪੀਡ ਤਾਂ ਵਾਧੂ ਹੋਣੀ ਹੈ, ਜਿਹੜਾ ਕੰਟਰੋਲ ਹੀ ਨਹੀਂ ਹੋਈ, ਖਬਰ ਕਿੰਨੀ ਕੁ ਸਪੀਡ ਹੋਣੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।